ਹਾਂ।
ਇੱਕ ਹੋਰ ਇਹਨੂੰ ਕਹਿਣ ਦੇ।
ਬੁੱਘੀਪੁਰਾ।
ਹਾਂਜੀ।
ਬੁੱਘੀਪੁਰਾ।
ਜਲੰਧਰ ਤੇ ਕਿ ਲੁਧਿਆਣਾ ਦੇ?
ਲੁਧਿਆਣਾ ਰੋਡ।
ਭਾਰ ਕਹਿੰਦਾ ਕਿ ਲੁਧਿਆਣੇ ਬੈਠੇ ਆ। ਭਾਰ ਕਹਿੰਦਾ ਲੁਧਿਆਣਾ। ਕਿੱਥੇ ਬਾਬਾ ਜੀ?
ਲੁਧਿਆਣਾ ਰੋਡ, ਉਹਦੇ ਵਿੱਚ ਆ ਤੇਰੀ ਖੰਡ ਪਈ ਪਈ। ਲੁਧਿਆਣਾ ਰੋਡ।
ਕਿੱਥੇ?
ਉਹ ਵੇ ਪਤਾ ਯਾਰ।
ਸੁੱਚਾ ਹੀ ਨਾ ਕਰਾ।
ਹੈਂ?
ਸੁੱਚਾ ਨਾ ਕਰਾ, ਮੈਨੂੰ ਪਤਾ ਨਹੀਂ, ਬਾਬੇ ਨੂੰ ਪਤਾ।
ਕਿਵੇਂ?
ਬਾਬੇ ਨੂੰ ਖੰਡ ਪਾਈ ਕੁਝ?
ਖੰਡ ਤਾਂ ਪਾਤੀ ਐ।
ਮੈਨੂੰ ਪਤਾ।
ਓ ਵਿੱਕੀ ਚਾਹ ਬਣਾਉਂਦਾ ਹੁੰਦਾ ਐ ਮੌਕੇ।
ਅੱਛਾ।
ਉਹਨੂੰ ਪੁੱਛ ਬਣੀ ਕਿ ਨਹੀਂ ਬਣੀ।
ਬਾਬਾ, ਚਾਹ ਪੀਣੀ ਆ?
ਲੈ ਬਸ।
ਪੁੱਛਣਾ ਮੈਂ ਭਲਾ ਸੁੱਚਾ ਨਾ, ਮੈਂ ਉਹਨੂੰ ਦੇ
ਤੈਨੂੰ ਕਿ ਬਣਾਉਂਦਾ ਵਿੱਕੀ ਚਾਹ ਮੌਕੇ। ਆਹ ਕਿਹੜਾ ਚਿੱਥਣੀ ਆ? ਕਿਹੜਾ ਚਿੱਥਣੀ ਆ? ਐਂ ਲੰਘਾ ਜਾਣੀ ਆ। ਕੀ ਹੋ ਗਿਆ ਅੱਜ, ਕਿੱਧਰ ਉੱਠ ਗਏ ਸਾਰੇ? ਟਾਈਮ ਗਲਤ ਹੋ ਗਿਆ ਨਾ, ਆਊਟ ਆਫ ਟਾਈਮ ਹੋ ਗਿਆ। ਕੋਈ ਗੱਲ ਨਹੀਂ, ਜੁੜ ਜਾਣਗੇ। ਮਿਹਰ ਕਰੀਂ ਸਾਈਆਂ ਦਿਆ ਸਾਈਆਂ। ਤੇ ਆਪ ਖੜ੍ਹੇ ਡੰਜ ਧਰਤੀ, ਉਸ ਬੇੜੀ ਨੂੰ ਖਤਰਾ ਕਾਹਦਾ, ਉਹ ਜਿਹਦੇ ਆਪ ਖੜ੍ਹੇ ਵੰਝ ਧਰ ਕੇ। ਮਿਹਰ ਕਰੀਂ ਸਾਈਆਂ ਦਿਆ ਸਾਈਆਂ, ਮਿਹਰ ਕਰੀਂ ਸਾਈਆਂ ਦਿਆ ਸਾਈਆਂ। ਉਸ ਬੇੜੀ ਨੂੰ ਖਤਰਾ ਈ ਕਾਹਦਾ, ਉਹ ਜਿੱਥੇ ਆਪ ਖੜ੍ਹੇ ਵੰਝ ਧਰ ਕੇ, ਜਿੱਥੇ thank you ਜੀ, thank you. ਕਿਵੇਂ ਆ? ਡੱਡ, ਡੱਡ, ਡੱਡ।
Thank you, thank you, thank you ਜੀ ਸੋ ਮੱਚ। ਕਿੱਥੋਂ ਕਿੱਥੋਂ ਜੁੜੇ ਹੋ, ਦੱਸ ਦਿਓ, ਕਮੈਂਟ ਕਰਿਆ ਕਰੋ ਯਾਰ ਵੀਰੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ, ਸ਼ੁਕਰੀਆ। ਮੈਨੂੰ ਲੱਗਦਾ ਕਮੈਂਟ ਤੁਹਾਡੇ ਹੁੰਦੇ ਨਹੀਂ, ਮੈਨੂੰ ਲੱਗਦਾ। ਜਿਹਦੇ ਜਿਹਦੇ ਕਮੈਂਟ ਨਹੀਂ ਨਾ ਹੁੰਦੇ, ਸ਼ਾਰਟ ਵੀਡੀਓ ਤੇ ਜਾ ਕੇ ਕਮੈਂਟ ਕਰੋ, ਆਪਾਂ ਤੁਹਾਨੂੰ ਬਲੂ ਦੇ ਦਾਂਗੇ। ਜਿਸ ਜਿਸ ਦੇ ਵੀ ਕਮੈਂਟ ਨਹੀਂ ਹੁੰਦੇ ਗੇ, ਲਾਈਕ ਕਰ ਜਿਆ ਕਰੋ, ਫਿਰ ਲਾਈਕ ਹੀ ਕਰ ਜਿਆ ਕਰੋ। ਚਲੋ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਤੁਹਾਡਾ। ਤੁਸੀਂ ਟਾਈਮ ਕੱਢ ਕੇ ਆਉਂਦੇ ਹੋ ਹਾਜ਼ਰੀ ਲਵਾਉਣ ਲਾਈਵ ਦੇ ਵਿੱਚ। Thank you so much. ਹੋਰ ਸੁਣਾਓ, ਕੀ ਹਾਲ ਆ? ਮੈਨੂੰ ਲੱਗਦਾ ਨਾ ਤੁਹਾਡੇ ਕਮੈਂਟ ਨਹੀਂ ਹੁੰਦੇ ਯਾਰ, ਮੈਨੂੰ ਸ਼ੱਕ ਪੈਂਦੀ ਆ, ਕਿਉਂਕਿ ਆਉਂਦੇ ਬਹੁਤ ਜਾਣੇ ਆ ਤੇ ਕਮੈਂਟ ਬਹੁਤ ਘੱਟ ਹੁੰਦੇ ਆ। ਲਾਈਕ ਕਰ ਜਿਆ ਕਰੋ ਤੇ ਇੱਕ ਨਾ ਸ਼ਾਰਟ ਤੇ ਜਾ ਕੇ ਕਮੈਂਟ ਕਰ ਦਿਓ ਯਾਰ ਮੇਰੇ ਤੇ, ਭਾਲ ਕੇ ਮਾੜਾ ਜਿਹਾ ਵੀਰ ਬਣ ਕੇ ਇੰਨਾ ਕਰ ਲਓ, ਫਿਰ ਤੁਹਾਡੇ ਕਮੈਂਟ ਹੋਣ ਲੱਗ ਜਾਣਗੇ। ਆਪਾਂ ਬਲੂ ਦੇ ਦਾਂਗੇ ਸਾਰਿਆਂ ਨੂੰ, ਬਲੂ ਦੇ ਦਾਂਗੇ ਆਪਾਂ ਸਾਰਿਆਂ ਨੂੰ। ਬਲੂ ਬਿਨਾਂ ਕਈ ਵਾਰੀ ਕਮੈਂਟ ਨਹੀਂ ਆਉਂਦੇ ਹੁੰਦੇ ਗੇ, ਕਮੈਂਟ ਸ਼ੋਅ ਨਹੀਂ ਹੁੰਦੇ ਗੇ। ਇੰਨਾ ਕੰਮ ਕਰ ਲਓ ਤੁਸੀਂ, ਕਮੈਂਟ ਕਰ ਦਿਓ ਸ਼ਾਰਟ ਤੇ ਜਾ ਕੇ। ਉੱਤੇ ਲਿਖ ਦਿਓ ਬਲੂ ਦੇ ਦਿਓ, ਤੇ ਬਲੂ ਦੇ ਦਾਂਗੇ ਆਪਾਂ ਤੁਹਾਨੂੰ ਤੇ ਸਾਰਿਆਂ ਦੇ ਕਮੈਂਟ ਸ਼ੋਅ ਹੋਣ ਲੱਗ ਜਾਣਗੇ। ਕਮੈਂਟ ਬਿਨਾਂ ਗੱਲ ਨਹੀਂ ਬਣਦੀ ਬਾਈ ਯਾਰ, ਕਿੰਨਾ ਮਰਜ਼ੀ ਲਾਈਵ ਆਪਾਂ ਜਿਵੇਂ ਮਰਜ਼ੀ ਲਾਉਂਦੇ ਆ, ਕਮੈਂਟ ਚੱਲਣਗੇ ਤੇ ਗੱਲ ਤਾਂ ਚੱਲਣੀ ਆ ਨਾ। Thank you, thank you, thank you. ਉਹ ਸੋਨਾ ਆ ਗਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। कैसे हो सोना जी? कैसे हो जी? बढ़िया, आप सुनाओ, कैसे हो? ਲਾਈਕ ਡਨ, ਧੰਨਵਾਦ ਜੀ, ਸ਼ੁਕਰੀਆ। ਗੁਰਫਤਿਹ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਗੁਰਫਤਿਹ ਜੀ। Thank you ਭੈਣੇ, thank you, thank you so much ਜੀ। मैं भी ठीक हूँ, ठीक ही चाहिए बहन। और ਖਾਣਾ ਪਾਣੀ ਖਾ ਲਿਆ ਜੀ? ਗੁਰਫਤਿਹ ਭੈਣ, ਹੋਰ ਦੱਸੋ, ਠੀਕ ਠਾਕ ਹੋ? ਇੱਕ ਪਾਸੇ ਹਿੰਦੀ ਚੱਲੂ, ਇੱਕ ਪਾਸੇ ਪੰਜਾਬੀ ਚੱਲੂਗੀ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ ਸੋਨਾ ਜੀ, thank you. Gurfateh ਭੈਣ, thank you, thank you ਜੀ, thank you, thank you ਸੋਨਾ ਜੀ, ਗੁਰਫਤਿਹ ਜੀ, thank you. ਮੈਨੂੰ ਲੱਗਦਾ ਨਾ ਬਲੂ ਵਾਲਿਆਂ ਦੇ ਮੈਸੇਜ ਹੀ ਹੁੰਦੇ ਆ, ਦੂਜਿਆਂ ਦੇ ਮੈਸੇਜ ਨਹੀਂ ਹੁੰਦੇ ਗੇ।
Thank you Sona, thank you. आप परसों नहीं आए ना? आप परसों नहीं ਆਏ ਨਾ? ਹਾਏ, ਭੁੱਲ ਗਏ ਗੁਰਫਤਿਹ। ਨਹੀਂ ਭੈਣੇ, ਭੁੱਲੇ ਕਿੱਥੋਂ ਆ? ਮੈਂ ਨਾ ਬਿਜੀ ਥੋੜ੍ਹਾ ਜਿਹਾ ਜ਼ਿਆਦਾ ਸੀਗਾ, ਭੁੱਲੇ ਨਹੀਂ ਗੇ ਤੁਹਾਨੂੰ। ਤੁਹਾਨੂੰ ਭੁੱਲੇ ਨਹੀਂ ਭੈਣੇ, ਤੁਹਾਨੂੰ ਕਿੱਥੇ ਭੁੱਲ ਜਾਂਗੇ। ਛੇ ਸੱਤ ਭੈਣਾਂ ਆਪਾਂ ਉਹਨਾਂ ਨੂੰ ਨਹੀਂ ਭੁੱਲਦੇ ਗੇ ਭੈਣੇ। ਮੈਥੋਂ ਕਿਸੇ ਦੇ ਵੀ ਨਹੀਂ ਜਾਇਆ ਜਾਂਦਾ ਭੈਣੇ, ਸਹੀ ਗੱਲ ਪੁੱਛਦੇ ਤਾਂ। भूल गए तो आज 1 घंटा देना पड़ेगा। हाँ जी हाँ, कोई बात नहीं, कोई बात नहीं, दे देंगे, कोई बात नहीं। भूल गए भाई? नहीं भूले नहीं आपको। आपका 9:30 बजे लाइव चलता है ना, 9:30 बजे चलता है ना लाइव आपका। ਆਏ ਮੈਂ ਕੱਲੀ ਤੇ ਮੁਲਾਜ਼ੇਦਾਰ ਵਾਲੇ। ਤੁਸੀਂ ਦੂਜੀ ਆਈਡੀ ਤੋਂ ਕਿਉਂ ਹਾਈਡ ਕੀਤਾ? ਤੁਸੀਂ ਦੂਜੀ ਆਈਡੀ ਤੋਂ ਕਿਉਂ ਹਾਈਡ ਕੀਤਾ? ਭੈਣੇ, ਮੈਂ ਨਹੀਂ ਹਾਈਡ ਕੀਤਾ। ਮੈਂ ਤੁਹਾਨੂੰ ਹਾਈਡ ਕਿਉਂ ਕਰੂੰਗਾ? ਮੈਂ ਭੈਣੇ ਤੁਹਾਨੂੰ ਹਾਈਡ ਕਿਉਂ ਕਰੂੰਗਾ, ਹੁਣ ਦੱਸੋ। ਵੀਰ ਜੀ ਭੂਲ ਗਏ। 8:30 होगा फिर टाइम, 8:30 का ਟਾਈਮ ਹੋਗਾ। ਗੁਰਫਤਿਹ ਭੈਣ, ਮੈਂ ਨਹੀਂ ਹਾਈਡ ਕੀਤਾ ਤੁਹਾਨੂੰ, ਮੈਂ ਕਿਸੇ ਨੂੰ ਹਾਈਡ ਨਹੀਂ ਕੀਤਾ ਗਾ। ਅਸਲ ਦੇ ਵਿੱਚ ਨਾ ਲਾਈਵ ਦੇ ਵਿੱਚ ਕੁਛ ਬੰਦੇ ਇਹੋ ਜਿਹੇ ਵੜੇ ਹੋਏ ਆ। ਹਾਂ, 9:30 ਹੀ ਆ ਫਿਰ, ਤੁਸੀਂ ਮੈਨੂੰ ਨਾ ਕਹੋ ਭੁੱਲ ਗਏ। ਲਾਈਵ ਦੇ ਵਿੱਚ ਕੁਛ ਬੰਦੇ ਇਹੋ ਜਿਹੇ ਵੜੇ ਹੋਏ ਆ। ਤੁਹਾਡੀ ਦੂਜੀ ਆਪਣੀ ਆਈਡੀ ਤੋਂ। ਹਾਂ ਜੀ ਹਾਂ, ਮੈਂ ਤੁਹਾਨੂੰ ਦੱਸਣ ਲੱਗਾ ਨਾ, ਆਪਣੇ ਲਾਈਵ ਦੇ ਵਿੱਚ ਬੰਦੇ ਕੁਛ ਐਸੇ ਵੜੇ ਹੋਏ ਆ। ਮੇਰੇ ਨਾ ਲਾਈਵ ਦੇ ਵਿੱਚ ਇੱਕ ਬੰਦਾ ਆ ਗਿਆ ਸੀਗਾ, ਉਹਨੇ ਛੇ ਸੱਤ ਬੰਦੇ ਪਤਾ ਨਹੀਂ ਕਿੰਨੇ ਟਾਈਮ ਵਾਸਤੇ ਹਾਈਡ ਕੀਤੇ ਹੋਏ ਆ। ਜਦੋਂ ਲਾਈਵ ਕਰਦਾ ਸੀ, ਮੈਂ ਉਹਨੂੰ ਕਿਹਾ, "ਵੀਰੇ, ਕਮੈਂਟ ਕਿਉਂ ਕੱਟੀ ਜਾਂਦਾ?" ਉਹ ਮੈਨੂੰ ਕਿਸੇ ਨੇ ਦੱਸਿਆ, ਉਹ ਕਹਿੰਦੇ, "ਕਮੈਂਟ ਨਹੀਂ ਕੱਟਦਾ ਇਕੱਲੇ ਤੇਰੇ, ਇਹ ਹਾਈਡ ਕਰੀ ਜਾਂਦਾ ਬੰਦਿਆਂ ਨੂੰ ਪਤਾ ਨਹੀਂ ਕਿੰਨੇ ਟਾਈਮ ਵਾਸਤੇ।" ਇਹ ਜੋ ਜਸਵਿੰਦਰ ਫਰਾਲਾ ਨਾ ਜੀ, ਉਹਨਾਂ ਦੇ ਟੱਬਰ ਆ ਸਾਰਾ। ਅੱਛਾ ਕਿਰਨ, ਤੇ ਤੁਸੀਂ ਮੈਸੇਜ ਤਾਂ ਕਰਦੇ ਨਹੀਂ ਕਿਰਨ, ਮੈਸੇਜ ਤੁਹਾਡਾ ਮੈਨੂੰ ਕੋਈ ਨਹੀਂ ਲੱਭਿਆ ਉੱਤੇ। ਉਹ ਗੁਰਫਤਿਹ, ਇੱਕ ਹੋਰ ਵੀ ਭੈਣ ਹੈਗੀ ਆ, ਮੈਂ ਉਹ ਬਣਾਈ ਜਾਂਦਾ। ਅੱਛਾ ਕਿਰਨ, ਕਿਰਨ, ਤੁਸੀਂ ਤਾਂ ਹਾਈਡ ਫਿਰ ਉੱਦੇ ਦੇ ਹੀ ਹੋਏ ਵੇ ਨਾ, ਜਿੱਦੇ ਭੁਲੇਖੇ 'ਚ ਹੋਏ ਵੇ ਆ। ਬਹਿਨ ਨੂੰ ਭੂਲ ਗਿਆ? ਨਹੀਂ ਭੂਲੇ ਨਹੀਂ ਮੈਂ ਕਿਤੇ। ਮੈਂ ਹੁਣ ਇਹ ਆਈਡੀ ਤੋਂ ਕੀਤੇ, ਮੈਂ ਹੁਣ ਇਹ ਆਈਡੀ ਤੋਂ। ਅੱਛਾ, ਇਸ ਆਈਡੀ ਤੋਂ ਤੁਸੀਂ ਕਰੋਗੇ ਹੈ ਨਾ ਮੈਸੇਜ, ਤੇ ਮੈਂ ਅਨਹਾਈਡ ਕਰ ਦੂੰ, ਤੁਸੀਂ ਅਨਹਾਈਡ ਹੋ ਜਾਓਗੇ?
ਪਹਿਲੀ ਗੱਲ ਤਾਂ ਇਹ ਸੋਚੋ ਤੁਸੀਂ ਹਾਈਡ ਕਿਵੇਂ ਹੋਏ ਆ, ਕਿਉਂਕਿ ਮੈਂ ਤੁਹਾਨੂੰ ਹਾਈਡ ਕੀਤਾ ਹੀ ਨਹੀਂ ਗਾ। ਸਹਿਜ ਨਹੀਂ ਆਏ? ਨਹੀਂ, ਸਹਿਜ ਨਹੀਂ ਆਇਆ ਗਾ। ਲੈ ਮੈਂ ਤਾਂ ਗੁਰਫਤਿਹ ਭੈਣ ਦੂਜੀ ਬਣਾਈ ਜਾਂਦਾ, ਮੈਂ ਤਾਂ ਭੈਣ ਭੈਣ ਕਹਿ ਕੇ ਸਤਿ ਸ੍ਰੀ ਅਕਾਲ ਬੁਲਾਈ ਜਾਂਦਾ। ਇੱਕ ਗੁਰਫਤਿਹ ਭੈਣ ਹੋਰ ਹੈਗੀ ਆ, ਉਹ ਵੀ ਲਾਈਵ ਲਾਉਂਦੇ ਆ। ਮੈਂ ਤਾਂ ਕਿਹਾ ਉਹ ਕਿਤੇ ਉਹ ਆ ਗਏ। ਸਹਿਜ ਨਹੀਂ ਆਉਂਦਾ, ਸਹਿਜ ਗੁੱਸੇ ਆ। ਸਹਿਜ ਤੇ ਮੈਂ ਵੈਸੇ ਅੱਜ ਘੰਟਾ ਡੇਢ ਘੰਟਾ ਲਾ ਆਇਆ, ਉਹ ਨਾ ਬੋਲਿਆ ਮੂਹਰੋਂ, ਨਾ ਕੁਰ ਕਰਿਆ ਮੂਹਰੋਂ, ਪਤਾ ਨਹੀਂ ਉਹਨੂੰ ਪਤਾ ਲੱਗਾ ਕਿ ਨਹੀਂ ਲੱਗਾ ਗਾ। ਫਿਰ ਗੁਰਫਤਿਹ ਆਈਡੀ ਤੋਂ ਵੀ ਮੈਸੇਜ ਹੋਈ ਜਾਂਦੇ ਸੀ ਉਹਨੂੰ। ਸੁਬਾਹ ਤੁਸੀਂ ਦੇਖੇ ਮੇਰੇ ਮੈਸੇਜ? ਔਨ ਹੂੰ ਬਾਈ, thank you. Gurfateh ID ਤੋਂ ਵੀ ਅੱਜ ਉਹ ਨਹੀਂ, ਨਹੀਂ ਉਹਦੇ ਕੋਲ ਟਾਈਮ ਨਹੀਂ। ਅੱਛਾ, ਲਾਈਵ ਚਲਾਉਣ ਵਾਸਤੇ ਵੀ ਟਾਈਮ ਨਹੀਂ ਆ। ਮੈਂ ਹੀ ਸੀ, ਹਾਂ। ਮੇਰੇ ਮੈਸੇਜ ਆਏ ਸੀ ਕਿ ਨਹੀਂ ਆਏ ਸੀ, ਦੱਸਿਓ ਸੁਬਾਹ। ਮੈਂ ਅੱਗੇ ਹੈਰਾਨ, ਮੈਂ ਕਿਹਾ ਗੁਰਫਤਿਹ ਭੈਣ ਕਿਵੇਂ ਆਈ ਫਿਰਦੀ ਇੱਧਰ? ਹਾਂਜੀ, ਆਏ ਸੀ। ਹਾਂ, ਮੈਂ ਸੁਬਾਹ ਮੈਸੇਜ ਕੀਤੇ ਸੀਗੇ। ਉਹ ਟਾਈਮ ਨਾ ਕਰਨ ਉਹਦਾ ਸਹੀ ਨਹੀਂ ਗਾ, ਮੈਂ ਤੁਹਾਨੂੰ ਫੇਰ ਕਹਿਣਾ ਸਹੀ ਨਹੀਂ ਟਾਈਮ। 8 ਵਜੇ ਤਾਂ ਮੈਂ ਉੱਠਦਾ, 8:15 ਵਜੇ ਮੈਂ ਤਿਆਰ ਹੋਣ ਲੱਗ ਜਾਂਦਾ, 8:30 ਵਜੇ ਮੈਂ ਨਹਾਉਣਾ ਨਹੁਣਾ, ਫਿਰ ਮੈਂ ਰੋਟੀ ਖਾਂਦਾ, ਫਿਰ ਮੈਂ ਵਰਕਸ਼ਾਪ 'ਤੇ ਆਉਣਾ ਹੁੰਦਾ, ਆ ਕੇ ਧੂਪ ਬੱਤੀ ਲਾਉਣੀ ਹੁੰਦੀ ਆ। ਇਹਦੇ ਵਿੱਚ ਤੁਸੀਂ ਦੱਸੋ ਮੈਂ ਮੈਸੇਜ ਕਿਵੇਂ ਕਰੂੰਗਾ? ਫਿਰ ਮੇਰੇ ਨਾਲ ਗੁੱਸੇ ਹੁੰਦਾ ਜੇ ਨਹੀਂ ਕਰਦੇ ਤਾਂ। ਮੈਨੂੰ ਪਤਾ ਅੱਜ ਕਿਵੇਂ ਮੈਂ ਮੈਸੇਜ ਕੀਤੇ ਆ। ਹਾਲਾਂਕਿ ਮੈਂ ਘੱਟੋ ਘੱਟ ਵੀ ਡੇਢ ਘੰਟਾ ਰਿਹਾ ਉਹਦੇ ਲਾਈਵ ਦੇ ਵਿੱਚ, ਨਾ ਉਹ ਮੈਨੂੰ ਮਿਲਿਆ ਤੇ ਨਾ ਮੈਂ ਉਹਨੂੰ ਮਿਲਿਆ। ਅੱਜ ਕਰਨ ਦੇਣ ਵਾਲਾ ਲਾਈਵ ਬਹੁਤ ਸੋਹਣਾ ਸੀ ਪੁੱਤਰ, ਬਹੁਤ ਸੋਹਣਾ ਲਾਈਵ ਸੀ ਦੇਣ ਵਾਲਾ। 4200 ਤੇ ਕੁਛ ਬੰਦੇ ਜੁੜੇ ਅੱਜ। ਬੜੇ ਬੱਚੇ ਬਾਹਰੋਂ ਜੁੜੇ ਕੈਨੇਡਾ ਤੋਂ।
ਉਸ ਦਾ ਟਾਈਮ ਨਹੀਂ ਲਾਈਵ ਦਾ, ਉਸ ਦਾ ਟਾਈਮ ਨਹੀਂ ਲਾਈਵ। ਫਿਰ ਲਾਈਵ ਹੁੰਦਾ ਕਿਉਂ ਆ ਜੇ ਟਾਈਮ ਨਹੀਂ? ਤਾਂ ਫਿਰ ਐਂ ਤਾਂ ਚੱਲਣਾ ਨਹੀਂ ਕੰਮ, ਗੱਲਾਂ ਬਾਤਾਂ ਤਾਂ ਕਰਨੀਆਂ ਪੈਣਗੀਆਂ ਨਾ। ਜਿਹੜੀਆਂ ਭੈਣਾਂ ਨਾ ਲਾਉਂਦੀਆਂ ਨਾ ਲਾਈਵ, ਵੀ ਛੱਡ ਦਿੰਦੀਆਂ ਲਾ ਕੇ ਲਾਈਵ, ਉਹ ਆਪ ਲੋਕਾਂ ਦੇ ਲਾਈਵ 'ਚ ਬਹੁਤ ਜਾਂਦੀਆਂ। ਉਹਨਾਂ ਨੇ ਅੱਧਾ ਅੱਧਾ ਘੰਟਾ ਸਾਰਿਆਂ ਤੋਂ ਲੈਣਾ ਹੁੰਦਾ। ਸੋਨਾ ਜੀ on, thank you, thank you. ਉਹਨਾਂ ਨੇ ਤਾਂ ਅੱਧਾ ਅੱਧਾ ਘੰਟਾ ਸਾਰਿਆਂ ਤੋਂ ਲੈਣਾ ਹੁੰਦਾ, ਉਹ ਤਾਂ ਉਹ ਪਾਸੇ ਹੋ ਕੇ ਬਹਿ ਜਾਂਦੀਆਂ ਵੀ ਮੇਰਾ ਜਿਹੜਾ ਅੱਧਾ ਘੰਟਾ, ਅੱਧਾ ਅੱਧਾ ਘੰਟਾ ਦਿਓ। ਆਪਣਾ ਤਾਂ ਐਂ ਚੱਲਣਾ ਨਹੀਂ ਗਾ। ਓਏ ਆ ਗਿਆਨੀ, ਆ ਜਾ ਹੁਣ, ਗਾਂਹ ਲੰਘਿਆ, ਹੁਣ ਕੀ ਗਾਂਹ, ਹੁਣ ਕੀ ਰਹਿ ਗਿਆ?
ਔਨ ਸੋਨਾ ਜੀ ਕਹਿੰਦੇ ਔਨ, thank you ਸੋਨਾ ਜੀ। Thank you, thank you, thank you, thank you, thank you, thank you. ਆਪਣੀ ਮਰਜ਼ੀ ਨਾਲ ਲਾਈਵ ਆਉਂਦਾ। ਹਾਂਜੀ ਹਾਂਜੀ, ਗੱਲ ਤਾਂ ਉਹੀ ਆ ਨਾ ਫਿਰ, ਇੱਦਾਂ ਨਹੀਂ ਨਾ ਕੰਮ, ਸਹਿਮਤੀ ਨਾਲ ਹੋਣਾ ਪੈਣਾ। ਮੈਂ ਤਾਂ ਲਾਈਵ ਆਏਂ ਆ ਗਿਆ, ਮੈਂ ਕਿਹਾ ਚੱਲ ਜਿਹਨੇ ਆਉਣਾ ਹੋਇਆ ਆਜੂ, ਕੋਈ ਗੱਲ, ਕੋਈ ਗੁੱਸਾ ਗਿਲਾ ਨਹੀਂ ਗਾ, ਕਿਉਂਕਿ ਜਦੋਂ ਮੈਂ ਹੀ ਬੇਟਾਈਮਾ ਤੇ ਫੇਰ ਤੱਕ। ਕਿਹੜੀਆਂ ਬੱਤੀਆਂ ਲਾਈਆਂ ਸੀ ਆਪਾਂ ਅੱਗੇ? ਆਈਂ ਆ, ਇੱਥੇ ਚੇਤਾ ਨਹੀਂ ਰਹਿੰਦਾ ਗਾ।
ਜੇ ਟਿਊਬਲਾਈਟ ਵਾਲੀ।
ਚਾਦਰ ਲਾਈ ਸੀ ਆਹ।
ਹਾਂ।
ਇਹਨੂੰ ਗਲ ਗਈਆਂ ਇਹ? ਦੁਬਾਰਾ ਲਾਉਣੀਆਂ?
ਬਹਿ ਗਈਆਂ।
ਹੈਂ?
ਉਹ ਬਹਿ ਗਈਆਂ, ਨੀਵੇਂ ਹੋ ਗਏ ਬਾੜ, ਦੂਜੀ ਜਮੇ ਗਲੀ ਪਈ ਆ ਉਹ।
ਆਹ ਤੇ ਗਲ ਤਾਂ ਪਈ, ਗਲ ਤਾਂ
ਉਹੀ ਕਹਿੰਦਾ ਗਲ ਗਈਆਂ, ਗਲ ਕੇ ਇੱਥੋਂ ਬਹਿ ਜਾਂਦੀਆਂ, ਦੂਜੀ ਤਾਂ ਸਾਰੀ ਆ ਟੁੱਟੀ ਪਈ ਆ।
ਹਾਂ।
ਵੀ ਇਹ ਨਾ।
ਹਾਂ।
ਜਿਵੇਂ ਕਲਰ ਮੁੜਦਾ ਹੁੰਦਾ ਗਾਂਹ ਵਾਸਤੇ ਵੀ।
ਹਾਂ।
ਕਲਰ ਹੀ ਨਹੀਂ ਮੁੜਿਆ ਕਰ, ਜਿੱਥੇ ਲੌਕ ਆਪਣਾ ਉਹ।
ਹਾਂ।
ਉਹ ਦੂਗਾ ਵਿੱਚੋਂ ਸਾਫ਼ ਕਰਕੇ ਜਦ ਸਾਰਾ ਮੁੜ ਦਿਆ ਕਰ।
ਕਿਵੇਂ, ਕਿਵੇਂ?
ਆਹ ਲੜ ਨਹੀਂ ਮੁੜਿਆ ਹੋਇਆ, ਇਹ ਲੜ ਇੰਨਾ ਕੁ ਮੁੜਿਆ ਕਰ।
ਹਾਂ।
ਜੇ ਤੱਕ ਲੌਕ ਆ।
ਹਾਂ।
ਕੁੱਟਿਆ ਘੱਟ ਕਰ ਨੇੜੇ ਆ ਕੇ, ਆਹ ਨੇੜੇ ਵੱਧ ਕੁੱਟਦਾ ਨਾ ਆਪਾਂ, ਇੱਥੋਂ ਵਾਢਾ ਪੈ ਗਿਆ ਮੁੜ ਕੇ ਇਹਨੂੰ। ਆਹ 2 ਕੁ ਇੰਚੀ ਉੱਤੇ ਹੋਰ ਲੜ ਮੁੜ ਦਿਆ ਕਰ ਇਹਦਾ। ਕੱਲਾ ਬਾਹਰ ਬਾਹਰ ਦੀ।
ਮੈਂ ਤੇਰੀ ਗੱਲ ਨਹੀਂ ਸਮਝਿਆ, ਤੂੰ ਕਹਿਣਾ ਕੀ ਆ?
ਆਹ ਜਿਹੜਾ ਲੜ ਆ, ਆਹ ਉੱਤੋਂ ਨਹੀਂ ਮੋੜਿਆ।
ਹਾਂ।
ਇਹ ਤਾਂ ਮੋੜਨਾ ਹੀ ਪੈਣਾ, ਇਹ ਫੜੂ ਕਿਵੇਂ ਇਹਨੂੰ?
ਹਾਂ, ਠੀਕ ਆ।
ਹਾਂ।
ਇਹਨੂੰ ਇੰਨਾ ਕੁ ਮੋੜਿਆ ਕਰ।
ਤੇ ਇੰਨਾ ਕੁ ਮੋੜਿਆ ਹੋਇਆ?
ਆਹ ਨਹੀਂ ਮੁੜਿਆ ਨਾਲ, ਆਹ 3-4 ਇੰਚੀ ਪੱਤੀ ਕੱਲੀ ਲੰਘਾ ਦਿਆ ਕਰ, ਲੜ ਤੋਂ ਬਗੈਰ। ਇੱਥੇ ਕੁੱਟਿਆ ਜਾਂਦਾ, ਕੁੱਟਣ ਦੇ ਨਾਲ ਆਹ ਵਗਟਾ ਪੈ ਗਿਆ ਇਹਨੂੰ। ਆਹ ਟਾਈਟ ਹੋ ਕੇ ਇੱਥੋਂ ਵਾਢਾ ਕਰ ਲਗੀ ਇਹ।
ਅੱਛਾ, ਆਹ ਪੱਤੀਆਂ ਕਿੰਨਾ?
ਹਾਂ।
ਇਹ ਤਾਂ ਗਿਆਨੀ ਹੁਣ ਨਹੀਂ ਪੈਣੀਆਂ ਹੈਗੀਆਂ।
ਫਿਰ ਮੈਂ ਕਿਹਾ ਗੱਡੀ ਕੋਲ ਦੇਖ ਲਾ ਉੱਥੇ, ਫਿਰ ਕਾਹਤੇ ਕਿਹੜਾ ਪਤਾ।
ਇਹ ਤਾਂ ਚਾਦਰਾਂ, ਪੱਤੀਆਂ ਥੋੜ੍ਹੀ ਆ, ਚਾਦਰਾਂ ਕੱਟ ਕੇ ਪਾਈਆਂ ਹੋਈਆਂ।
ਤੇਰੇ ਸਾਹਮਣੇ ਹੀ ਆ, ਮੈਂ ਤਾਂ ਮਰਾੜ ਕਿਹਾ ਸੀ।
ਚਾਰੇ ਪਾਉਣੇ ਆ?
ਹਾਂ।
ਪਰ ਚਾਰੇ ਵੀ ਚਾਦਰ ਲਿਆਉਣੀ ਪੈਣੀ, ਚਾਦਰ ਤਾਂ ਹੈ ਨਹੀਂ ਹੁਣ ਇੱਥੇ।
ਲਾ ਲਾ 2 ਘੰਟੇ।
ਹੈਂ?
ਲਾ ਲਾ 2 ਘੰਟੇ।
ਸਵੇਰੇ, ਸਵੇਰੇ ਲਾ ਦਾਂਗੇ।
ਮਲ ਹੋਇਆ ਪਿਆ।
ਹੈਂ?
ਮਲ ਹੋਇਆ ਪਿਆ।
ਮਨ ਕੀ?
ਮਲ ਬਣਿਆ ਪਿਆ ਭਰਨ ਵਾਲਾ।
ਉਹ ਹੁਣ ਨਹੀਂ ਹੋਣੀਆਂ ਗਿਆਨੀ, ਪਤਾ ਕੀ ਗੱਲ ਆ, ਮੈਂ ਜਾਣਾ, ਮੇਰੇ ਨਾ ਕੁੜੀ ਆਈ ਹੈ ਬਾਹਰੋਂ।
ਠੀਕ ਆ।
ਹਾਂ, ਉਹਦਾ ਫੋਨ ਫਾਨ ਆ ਜਾਂਦਾ, ਜਾਣਾ ਪੈਂਦਾ।
ਤੂੰ ਕਮਲਾ ਸੁਬਹ ਫੋਨ ਚੱਕ ਕੇ ਬੜਾ ਗਿਆ ਹੁੰਦਾ, ਜਦ ਪਹਿਲਾਂ ਬੈਠੇ ਤੇ ਮੈਂ।
ਤੇ ਤੂੰ ਆ ਜਾਣਾ ਸੀ, ਤੈਨੂੰ ਪਤਾ ਸੀ ਇੱਥੇ ਆ।
ਮੈਂ ਤਾਂ ਹੁਣ ਦੱਸਿਆ ਬਿੰਦਰ ਨੇ ਯਾਰ, ਉਹ ਬਲਦੇਵ ਨੇ।
ਹਾਂ। ਚੱਲ ਕੋਈ ਨਹੀਂ, ਜੇ ਤਾਂ ਸੁਬਹ
ਕੰਮ ਰਹਿ ਗਏ ਫਿਰ ਤਿੰਨ ਚਾਰ ਕਰਨ ਵਾਲੇ ਸੀਗੇ, ਕਹਿੰਦਾ ਕੀ ਪੈਸਾ ਪੱਤੀਆਂ ਉੱਤੇ ਸੀਗਾ ਬਣਾਉਣੀ ਆ।
ਜੇ ਤਾਂ ਆ ਵੀ ਗਲੀ ਪਈ ਆ, ਕਿਹੜਾ ਹੈਗੀ ਆ।
ਜਮੇ ਗਲੀ ਪਈ ਆ, ਆਈ ਨਹੀਂ ਅੱਜ। ਲਾ ਲਾ ਘੰਟਾ, ਮੈਂ ਕਹਿੰਦਾ ਕੌਣ ਹੁੰਦਾ, ਲੱਗ ਜੂਗਾ।
ਉਹ ਨਹੀਂ ਗਿਆਨੀ, ਨਹੀਂ ਹੋਣਾ, ਮੈਂ ਤਾਂ ਮੁੜ ਕੇ ਮੈਂ ਖੋਲ੍ਹਣਾ, ਮੁੜ ਕੇ ਤੂੰ ਕਹੇਂਗਾ ਬੰਨ੍ਹ ਕੇ ਭਾ ਗਿਆ ਯਾਰ।
ਚਾਹ ਪੀ ਲੈ।
ਜੇ ਤਾਂ ਕੱਲ੍ਹ ਨੂੰ ਕਰਦੇ ਕਰਾ ਲੇਂਗਾ, ਫਿਰ ਰੱਖ ਲਾ।
ਚਾਹ ਪੀ ਫਿਰ, ਟਾਈਮ ਨਾਲ ਆਉਂਦਾ।
ਮੈਂ ਵੀ ਇੱਥੇ ਹੀ ਹੂੰ। ਠੀਕ ਹੈ ਜੀ, ਠੀਕ ਹੈ, thank you. ਤੁਸੀਂ ਗੱਲ ਕਰਤੇ, ਤੁਸੀਂ ਗੱਲ ਕਰਤੇ। ਕਦੋਂ ਗਏ, ਕਦੋਂ ਚਾਦਰ ਲਿਆਂਦੀ, ਕਦੋਂ ਇਹ ਮੋੜਿਆ, ਭੈਣ 5 ਤਾਂ ਵੱਜ ਗਏ ਆ। ਗੱਲ ਨਹੀਂ ਕਰਤੇ, ਗੱਲ ਨਹੀਂ ਕਰਤੇ। ਅੱਛਾ, ਅੱਛਾ, ਹਾਂਜੀ, ਹਾਂਜੀ, ਦੱਸੋ ਜੀ, ਦੱਸੋ ਜੀ, क्या बात है? ਤੁਸੀਂ ਗੱਲ ਨਹੀਂ ਕਰਤੇ। बोलो जी सोना जी, क्या बात है? क्या बात करनी है, बोलो जी।
आज तो टाइम पे बेटाइम हो गया लाइव, मज़ा नहीं आएगा। हाँ जी सोना जी, thank you. कुछ भी, अच्छा कुछ भी, मैं बात करूं, मैं बात करूं। और सुनाइए, कैसे हो? घर परिवार कैसा है? घर परिवार कैसा है आपका? Thank you. आप कहाँ से हो सोना जी? वो तो मैं पूछ लिया था, है ना? और क्या पूछूं? सब चंगा, चंगा ही चाहिए जी। कितने बच्चे हैं आपके? है कि नहीं? शादी हुई कि नहीं अभी? अच्छा, एक बच्चा है। कितनी उम्र है उसकी? 13 साल। अच्छा, 13 साल का एक बच्चा पढ़ाई करता होगा। कौन सी क्लास में पढ़ता है? कौन सी क्लास में पढ़ता है? अच्छा, 8वीं क्लास में पढ़ता है। और बच्चे के पापा क्या करते हैं? बातें तो बहुत है, जितनी मर्जी करवा लो मेरे से। कुछ नहीं। अच्छा, कुछ क्यों नहीं करते? घर का गुजारा कैसे चलता है? घर का गुजारा कैसे चलता है? घर का राशन पानी, बिजली का बिल, सिलेंडर, बच्चों की पढ़ाई का खर्चा, ये कैसे चलता है? चल जाता है। कैसे चल जाता है? ऐसे कैसे चल जाता है?
मैंने बोला था ना मैं, अच्छा अच्छा, sorry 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 sorry, आप टीचर हो। ओ, मैं भूल जाता हूँ, भूल जाता हूँ। आपने बोला था मैं टीचर हूँ और वो आप बोला था मैं लेक्चरर हूँ। अब चेता याद आया मेरे को, अब याद आया मेरे को। ऐसा ना सोना जी, लाइव में बहुत बार। भुलक्कड़ हो? हाँ जी, भुलक्कड़ हूँ मैं। ऐसा ना, लाइव में बहुत जाना आता है ना, इसीलिए भूल जाता हूँ किसी किसी को। किसी किसी को भूल जाता हूँ, भुलक्कड़ हूँ, भुलक्कड़ हूँ मैं, भुलक्कड़, बहुत बड़ा भुलक्कड़ हूँ मैं तो। यूट्यूब ने दिमाग ख़राब कर दिया। दो दो चैनल बना रखे हैं मैंने और दोनों पे लाइव होना पड़ता है और दोनों की हाज़िरी भरनी पड़ती है इधर उधर। बड़ी मुश्किल से काम चलाता हूँ। एक इधर वर्कशॉप है हमारी। भुलक्कड़ हूँ, भुलक्कड़। आपका कैसे काम चल रहा है बढ़ई बढ़ाई का? बच्चे दिमाग बहुत खाते होंगे, बच्चे आपका दिमाग बहुत खाते होंगे। आजकल के बच्चे तो सब सही सही होना चाहिए। आजकल तो बहुत दिमाग खाते हैं। अब मैं जाती हूँ ਵੀਰ ਜੀ। ठीक है जी, thank you so much. आप जाओगे तो मैं भी बंद कर दूँगा, क्योंकि और कोई नहीं आया। इतना ही बहुत, आधा घंटा चल गया, बहुत है। मैं 2 दिन आधा आधा घंटा मैं दी मिनट। कोई बात नहीं, मैं भी दे दूँगा आपको।
ਇੱਕ ਪੇਚਕਸ ਦੇ ਹਥੌੜੀ ਪੇਚਕਸ ਦੇ ਹਥੌੜੀ ਜੀ, ਹੁਣੇ ਦੇਣਾ।
ਹੈਂ? ਪੇਚਕਸ ਲੈਣਾ?
ਹਾਂ, ਪੇਚਕਸ ਦੇ।
ਆਵੇ ਚਾਬੀਆਂ ਵਾਲੇ ਚ ਪਿਆ।
ਕਿੱਥੇ?
ਚਾਬੀਆਂ ਵਾਲੇ ਚ।
ਵਿੱਚ?
ਹਾਂ। ਕੀ ਕਰਨਾ ਏ?
ਉਹ ਨਟ ਜਿਹਾ ਪਾਉਣਾ। ਨਟ ਕੱਸਣਾ।
ਗੱਲ ਸੁਣ, ਗੱਲ ਸੁਣ, ਗੱਲ ਸੁਣ, ਆਹ ਨਾ ਪੇਚਕਸ ਲੈ ਕੇ ਜਾ।
ਨਹੀਂ, ਨਹੀਂ, ਆ ਯਾਰ।
ਓ ਮੇਰੀ ਗੱਲ ਸੁਣ। ਅੱਛਾ, ਕੱਸਣਾ ਹੈ, ਠੋਕਣਾ, ਠੋਕਣਾ ਨਹੀਂ, ਇਹ ਵੇਚਣਾ। ਇਹ ਪੇਚਕਸ ਸਾਡਾ ਰੱਖਿਆ ਹੋਇਆ ਗੱਡੀਆਂ ਵਾਸਤੇ, ਖੋਲ੍ਹਣ ਵਾਸਤੇ। ਓਕੇ, चलती हूँ, ਠੀਕ ਆ ਜੀ। ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, thank you so much आपका। Thank you. याद दिला दिया, दिला रही हूँ, याद दिला रही हूँ वापस। अच्छा, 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 9:30 बजे आ जाना। अगर मैं आया ना, सुन लो सोना जी, मेरा ऑन रहेगा, ईमानदारी से एक दो कमेंट करूँगा और फ़ोन ऑन रहेगा, और जितना देर तक आपका लाइव चलेगा तो ऑन ही रहेगा, ठीक है? पता क्या बात है, हमारे घर में छोटे छोटे बच्चे आए हुए हैं, एक बार मैंने ऑन करके फ़ोन साइड पे रख देना है, ठीक है? चले गई। 5 ਵੱਜ ਗਏ ਤੇ ਘੰਟੇ ਦਾ ਲਾਈਵ ਹੋਰ ਹੋ ਸਕਦਾ, ਜੇ ਆਪਾਂ ਚਾਹੀਏ ਤਾਂ। ਘੰਟਾ ਕਿਸੇ ਨੂੰ ਦੇ ਦਿੰਦੇ ਹਾਂ ਯਾਰ, ਘੰਟਾ ਕਿਸੇ ਨੂੰ ਦੇ ਦਿੰਦੇ ਹਾਂ। ਕੋਈ ਹੈ ਬੈਠਾ ਤਾਂ ਕਰੋ ਕਮੈਂਟ ਜੀ। ਮੈਂ ਬੰਦ ਕਰਨ ਲੱਗਾ ਤੇ ਦੱਸੋ ਕੋਈ ਹੈਗਾ ਤਾਂ ਫਿਰ ਤੁਹਾਡੀ ਹਾਜ਼ਰੀ ਪੂਰੀ ਕਰੀਏ। ਕੋਈ ਨਹੀਂ ਹੈ।